ਪਤਾ ਨਹੀਂ ਜੀ, ਮੈਂ ਆਇਆ ਨਹੀਂ ਜੀ ਅੱਜ।
ਲੁਧਿਆਣਾ ਕਿੰਨੇ ਕਿਲੋਮੀਟਰ ਚੱਲੀ ਲਵਰੇ?
ਆ ਸਾਥੀਓ, ਤੁਸੀਂ ਲਾਈਵ 'ਚ ਸੁਣ ਰਹੇ ਹੋ ਨਾ, ਏਡੇ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ। ਕਮਾਲ ਹੋ ਗਈ। ਰਾਤ ਅਸੀਂ ਉਧਰੋਂ ਫੜਿਆ, ਦੂਜੇ ਬੰਨੋਂ ਅ, ਰਾਜਪੁਰੇ ਬੈਰੀਅਲ ਤੋਂ, ਉਹ ਵੀ ਕਹਿੰਦੇ ਸਾਡਾ ਭਾਗੂ ਦਾ, ਸਾਡਾ ਇੱਥੋਂ ਦਾ ਝੋਨਾ, ਸਾਡਾ ਰਾਮਸਰੇ ਦਾ।
ਉਹ ਮੈਂ ਵਾਟ ਸਿੰਘ
ਜਦੋਂ ਮੁੜ ਕੇ ਸੱਚਾਈ ਪਤਾ ਲੱਗਦੀ ਆ, ਫਿਰ ਇਹ ਫੋਨ ਕਰਾਉਣ ਲੱਗ ਪੈਂਦੇ ਆ, ਫਿਰ ਤੇ ਥੱਲੇ ਵਿਸ਼ਨ ਤੱਕ ਜਾਂਦੇ ਆ ਯਾਰ। ਹੱਦ ਹੋ ਗਈ ਯਾਰ, ਐਡਾ ਐਡਾ ਝੋਨਾ, ਕਮਾਲ ਹੋ ਗਈ। ਆ ਬਾਪੂ ਵਿਚਾਰੇ ਰਾਤ ਜਾਗਦੇ, ਸਾਰੀ ਰਾਤ ਸਾਡੀ ਨਾਲ ਜਾਗੇ, ਹੁਣ ਫਿਰ ਜਾਗੇ। ਹੱਦ ਹੋ ਗਈ ਇਹਨਾਂ ਵਾਲੀ ਯਾਰ।
ਪੁਲਿਸ ਪ੍ਰਸ਼ਾਸਨ ਨੂੰ ਇਹਨੇ ਇੱਕ ਵੀਰੋ ਹੋਰ ਦੱਸਦੇ ਆ, ਬਮਿਆਲ ਬਾਰਡਰ ਤੇ ਚੌਂਕੀ ਆ, ਉੱਥੇ ਪੁਲਿਸ ਵਾਲਿਆਂ ਨੂੰ ਟਰੈਕਟਰ ਨੂੰ ਰੋਕਿਆ। ਉਹ ਕਹਿੰਦੇ ਕਿ ਸਾਨੂੰ ਮਤਲਬ ਇਜਾਜ਼ਤ ਨਹੀਂ, ਮਗਰੋਂ ਸਰਕਾਰ ਵੱਲੋਂ ਮਿਲੇਗੀ, ਟਰਾਲਾ ਰਾਜਸਥਾਨ ਦਾ ਝੋਨਾ ਵਾਪਸ ਮੋੜ ਦਿਓ। ਵੀਰ ਜੀ, ਇਹ ਗੱਲ ਕਹੀ ਡਰਾਈਵਰ ਕਿਤੇ ਜੀ? ਉਹਨਾਂ ਨੇ ਇਹ ਗੱਲ ਕਹੀ ਨਾ, ਸਾਨੂੰ ਇਜਾਜ਼ਤ ਨਹੀਂ ਹੈਗੀ, ਮਤਲਬ ਵਾਪਸ ਮੋੜ ਦਿਓ।
ਉਹ ਉਹ ਕਹਿੰਦੇ ਜੀ ਸਾਨੂੰ ਸਾਨੂੰ ਸਾਡੇ ਕੋਲ ਕੋਈ ਆਰਡਰ ਨਹੀਂ ਆਇਆ ਅਜੇ ਤੱਕ।
ਅੱਛਾ ਜੀ।
ਵੀ ਅੱਜ ਬ- ਮੰਡੀ ਬੋਰਡ ਵਾਲੇ ਬੈਠੇ ਜਦੋਂ।
ਤੇ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਮੰਨ ਲਾ ਬੈਰੀਆਂ ਪੁਲਿਸ ਦੀ ਡਿਊਟੀ ਲਾਤੀ ਬੈਰੀਆਂ ਤੇ ਝੋਨਾ ਰਾਜਸਥਾਨ 'ਚ ਜੇ ਕੋਈ ਲਿਆਉਂਦਾ ਵੀ ਗਲਤੀ ਨਾਲ ਟਰਾਲੀਆਂ ਵਾਪਸ ਮੋੜ ਰਹੇ ਆ। ਤੇ ਆਹ ਵੇਖ ਲਓ, ਵੀਰ ਨੇ, ਡਰਾਈਵਰ ਵੀਰ ਨੇ ਆਪ ਸੱਚਾਈ ਦੱਸੀ ਆ ਪੁਲਿਸ ਵਾਲਿਆਂ ਦੀ। ਇਹ ਕਲਰਗੜਾ ਚੌਂਕੀ ਦੇ ਉੱਤੇ ਮੰਨ ਲਓ ਇੰਚਾਰਜ ਬੈਠੇ ਆ ਜਿਹੜੇ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਵਾਕਈ ਲੈਟਰ ਨਹੀਂ ਆਇਆ ਮਾਰਕੀਟ ਕਮੇਟੀ ਵੱਲੋਂ, ਜਾਂ ਮਾਰਕੀਟ ਕਮੇਟੀ ਝੂਠੀ ਆ ਜਾਂ ਚੌਂਕੀ ਇੰਚਾਰਜ ਝੂਠਾ ਹੈ।
ਲਾ ਕੇ ਪੁੱਛੀ, ਫੋਨ ਪੁੱਛੀ, ਚੇਅਰਮੈਨ ਦਾ ਨੰਬਰ ਲੈ।
ਇਹ ਤੁਸੀਂ ਆਪ ਜਾਂਚ ਕਰ ਲਓ ਵੀਰੋ।
ਉਹ ਕਰੀ ਫੋਨ ਲਾਈ ਨਿਰਮਲ।
ਹੈਲੋ।
ਹੈਲੋ ਨਿਰਮਲ, ਚੇਅਰਮੈਨ ਦਾ ਨੰਬਰ ਦੇ ਮਾਰਕੀਟ ਕਮੇਟੀ ਵਾਲੇ ਦਾ। ਮੈਨੂੰ ਨੰਬਰ ਤੇ ਦੇ ਇੱਕ ਮਿੰਟ। ਹਾਂ ਹਾਂ, ਗੱਡੀ ਲੌਕ ਕੀਤੀ ਆ?
ਨਹੀਂ ਨਹੀਂ ਜੀ, ਵੈਸੇ ਹੀ ਹੈ।
ਉਹ ਨਹੀਂ, ਉਹ ਗੱਡੀ ਗੱਡੀ ਉਹਲੇ ਖੜੀ ਕਰਾਂਗੇ।
ਉਹ ਨਹੀਂ ਜਾਂਦਾ। ਉਹ ਮੈਂ ਕੋਈ ਜਾਏਗਾ।
ਹਾਂ, ਚੱਲ ਤੂੰ ਹੋਰ ਨੰਬਰ ਦੇ, ਇੱਕ ਮਿੰਟ, ਨੰਬਰ ਦੇ। ਉਹ ਕੋਈ ਆ, ਮੈਂ ਪ੍ਰਗਟ ਤੇਰੇ ਨੰਬਰ ਤੇ ਸੈਂਡ ਕਰ। ਸਾਥੀਓ, ਮੈਨੂੰ ਇੱਕ ਗੱਲ ਦੱਸੋ, ਇਹ ਕਿਸਾਨ ਹੈ ਵੀਰ ਮੂੰਹੋਂ ਮੰਨਣ ਡਿਆ ਵੀ ਕਿਸਾਨ ਕਦੀ ਅੱਜ ਤੱਕ ਚੋਰੀ ਕਰਦਾ ਵੇਖਿਆ? ਵੀ ਪੰਜਾਬ ਦਾ ਕਿਹੜਾ ਪਿੰਡ ਦੱਸਿਆ? ਸਤੀਰ ਵਾਲੇ ਦਾ ਹੋਵੇ ਕਿਸਾਨ ਤੇ ਝੋਨਾ ਲੈਣ ਉਹ ਪਾਲੀ ਵਾਲੇ ਜਾਊਗਾ ਰਾਜਸਥਾਨ 'ਚ? ਤੁਸੀਂ ਆਪ ਹਿਸਾਬ ਲਾ ਲਓ।
ਗੰਗਾ ਤੋਂ ਪੰਜਾਹ ਕਿਲੋਮੀਟਰ।
ਇਹ ਸਾਡੇ ਪੰਜਾਬ ਦਾ ਵਿਕਦਾ ਨਹੀਂ, ਸਾਡੇ ਪੰਜਾਬ ਦਾ ਝੋਨਾ ਵਿਕਦਾ ਨਹੀਂ, ਪਰ ਰਾਜਸਥਾਨ ਦਾ ਹੀ।
ਸਾਡੇ ਪੰਜਾਬ ਦੇ ਵਿੱਚ ਸਾਥੀਓ ਤੇਰਾਂ ਤੇਰਾਂ ਕਿਲੋ, ਤੇਰਾਂ ਮੋਇਸਚਰ ਝੋਨੇ ਦਾ, ਨੌਂ ਦਿਨ ਹੋ ਗਏ ਬਜ਼ੁਰਗ ਨੂੰ ਬੈਠੇ ਨੂੰ, ਉਹਦੇ ਤੋਂ ਸੱਤ ਕਿਲੋ ਕਾਟ ਮੰਗੀ ਗਈ ਦੋ ਸੌ ਬਾਰਾਂ ਪਰਮਲ ਤੇ। ਤੇ ਰਾਜਸਥਾਨ ਨੂੰ ਜਿਹੜੇ ਝੋਨੇ ਆਉਂਦੇ ਆ, ਉਹ ਸਿੱਧੇ ਹੀ ਸਿੱਧੇ ਲੈਂਦੇ ਆ।
ਸਿੱਧੇ ਲੈਂਦੇ ਆ।
ਸ਼ੈਲਰ ਵਾਲੇ ਵੀ ਸਿੱਧੇ ਖਰੀਦਦੇ, ਮੰਡੀਆਂ 'ਚ ਵੀ ਗੱਟੇ ਸਿੱਧੇ ਭਰਿੰਦੇ ਆ।
ਸਿੱਧੇ ਸੈਲਰ ਵਾਲੇ ਆਉਂਦੇ ਆ, ਸਿੱਧੇ ਸਿੱਧੇ ਸੈਲਰ 'ਚ ਜਾਣੇ ਹੀ।
ਆਹ ਲੈਬ 'ਚ ਵੇਖੋ, ਚੌਂਕੀ ਇੰਚਾਰਜ ਨੂੰ ਅਠਾਰਾਂ ਮਿੰਟ ਹੋ ਗਏ ਫੋਨ ਲਗਾਏ ਨੂੰ, ਤੇ ਕਲਰ ਚੌਂਕੀ ਤੋਂ ਸਿਰਫ ਆਪਾਂ ਅੱਧਾ ਕਿਲੋਮੀਟਰ ਤੇ ਖੜੇ ਆ ਤੇ ਚੌਂਕੀ ਇੰਚਾਰਜ ਨੇ ਕੋਈ ਵੀ ਮੁਲਾਜ਼ਮ ਨਹੀਂ ਭੇ- ਭੇਜਿਆ ਇੱਥੇ।
ਹਾਂ, ਮੈਂ ਤੁਰਦੇ ਹੁਣ ਦਸ ਮਿੰਟ ਵਾਲਾ।
ਤੂੰ ਮੈਂ ਉਹਨੂੰ ਫੋਨ ਲਾ ਚੇਅਰਮੈਨ ਸਾਹਿਬ ਨੂੰ ਜਲਦੀ।
ਆਪਦੇ ਚ। ਅੱਛਾ, ਘਰੇ ਚਲੇ ਗਏ ਜੀ।
ਵਰਸੋਂ ਕੋਲ।
ਸਿੱਧੀ ਲਾ ਲਾ ਜਾਂ WhatsApp ਲਾ ਲਾ।
ਸਿੱਧੀ ਲਾ ਲਾ, ਸਿੱਧੀ ਲੱਗਦੀ ਹੈ ਨਾ।
ਸਾਥੀਓ, ਆਪਣੇ ਅਬੋਹਰ ਦੀ ਮਾਰਕੀਟ ਕਮੇਟੀ ਦੇ ਉਪਕਾਰ ਸਿੰਘ ਜਾਖੜ ਸਤਿਕਾਰਯੋਗ ਨੂੰ ਫੋਨ ਲਾਇਆ ਸੀ।